ਗਉੜੀ ਮਹੱਲਾ ਨੌਵਾਂ। ਸਾਧੂ ਇਹ ਮਨ ਗਹਿਓ ਨਾ ਜਾਈ। ਨੌਵੇਂ ਪਾਤਸ਼ਾਹ ਗੁਰੂ ਤੇਗ ਬਹਾਦਰ ਸਾਹਿਬ ਉਪਦੇਸ਼ ਕਰ ਰਹੇ ਨੇ, ਸਾਧੂ ਇਹ ਮਨ ਗਹਿਓ ਨਾ ਜਾਈ। ਸੰਤਾਂ ਮਹਾਤਮਾ ਦੀ ਬੜੀ ਸਾਰੀ ਜਮਾਤ ਬੈਠੀ, ਕਹਿੰਦੇ ਇਹ ਮਨ ਕੈਸਾ ਹੈ, ਪਕੜਿਆ ਨਹੀਂ ਜਾ ਸਕਦਾ। ਤੇ ਮਹਾਰਾਜ ਕਿਉਂ ਨਹੀਂ ਪਕੜਿਆ ਜਾ ਸਕਦਾ? ਚੰਚਲ ਤ੍ਰਿਸ਼ਨਾ ਸੰਗ ਬਸਤ ਹੈ, ਜਾਂ ਤੇ ਥਿਰ ਨਾ ਰਹਾਈ। ਚੰਚਲ ਤ੍ਰਿਸ਼ਨਾ ਹੈ, ਇਹਦੇ ਨਾਲ ਰਹਿੰਦੀ ਹਮੇਸ਼ਾ, ਜਾਂ ਤੇ ਥਿਰ ਨਾ ਰਹਾਈ, ਇਸ ਕਰਕੇ ਮਨ ਟਿਕਦਾ ਹੀ ਨਹੀਂ। ਫਲ ਵਿੱਚ ਤ੍ਰਿਸ਼ਨਾ ਦੇ ਮਗਰ ਦੌੜਦਾ, ਇਹਦੀ ਕਾਮਨਾ, ਇਹਦੀਆਂ ਤ੍ਰਿਸ਼ਨਾ ਮੁੱਕਦੀਆਂ ਨਹੀਂ। ਆਸ਼ਾ ਮਰੇ ਨਾ ਤ੍ਰਿਸ਼ਨਾ, ਮਰ ਮਰ ਮਿਟੇ ਸਰੀਰ। ਸਰੀਰ ਮਰਦਾ ਜੰਮਦਾ ਰਹਿੰਦਾ, ਇਹਦੀਆਂ ਤ੍ਰਿਸ਼ਨਾ ਜਦ ਤੱਕ ਨਹੀਂ ਮੁੱਕਦੀਆਂ ਤਾਂ ਜੰਮਣਾ ਮਰਨਾ ਖਤਮ ਨਹੀਂ ਹੁੰਦਾ, ਜਨਮ ਮਰਨ ਦਾ ਲੱਗਾ ਹੀ ਰਹਿੰਦਾ। ਕਠਨ ਕ੍ਰੋਧ ਘਟੀ ਕੇ ਭੀਤਰ, ਜੈ ਸੁਧ ਸਭ ਬਿਸਰਾਈ। ਕਾਰਨ ਕਿ ਅੰਦਰ ਬੜਾ ਭਾਰੀ ਕ੍ਰੋਧ ਹੈ, ਦੂਰ ਹੀ ਨਹੀਂ ਹੋ ਸਕਦਾ। ਇਹਦੇ ਸਰੀਰ ਦੇ ਅੰਦਰ ਬੜਾ ਭਾਰੀ ਕ੍ਰੋਧ ਹੈ। ਜੇ ਸੁਧ ਸਭ ਬਿਸਰਾਈ, ਜਿਸ ਨੇ ਇਹਦੀ ਸਾਰੀ ਮੱਤ ਹੀ ਮਾਰੀ ਹੋਈ। ਕ੍ਰੋਧੀ ਬੰਦੇ ਦੀ ਮੱਤ ਮਾਰੀ ਜਾਂਦੀ, ਉਹਨੂੰ ਕ੍ਰੋਧ 'ਚ ਪਤਾ ਹੀ ਨਹੀਂ ਲੱਗਦਾ ਕੀ ਕਰ ਦਿੱਤਾ। ਕ੍ਰੋਧ ਜਦੋਂ ਸ਼ਾਂਤ ਹੁੰਦਾ ਤਾਂ ਉਹਨੂੰ ਪਤਾ ਲੱਗਦਾ, ਉਹ ਬੜੀ ਗਲਤੀ ਹੋ ਗਈ, ਬੜਾ ਨੁਕਸਾਨ ਕਰ ਦਿੱਤਾ। ਨਹੀਂ ਕ੍ਰੋਧ ਦਾ ਬੰਦੇ ਪਤਾ ਹੀ ਨਹੀਂ ਲੱਗਦਾ, ਕਿੰਨਾ ਪੜ੍ਹਿਆ ਲਿਖਿਆ ਹੋਵੇ, ਬੜਾ ਵਿਦਵਾਨ ਵੀ ਹੋਵੇ, ਜੇ ਕ੍ਰੋਧ ਕਰੇ ਤਾਂ ਕਹਿੰਦੇ ਉਹਦਾ ਦ੍ਰਿਸ਼ਟਾਂਤ ਦਿੰਦੇ ਨੇ ਕਿ ਐਸਾ ਉਹ ਕਹਿੰਦੇ ਗਧੇ ਦੇ ਉੱਪਰ ਚੰਦਨ ਦਾ ਗੱਠ ਲੱਦਿਆ ਹੋਇਆ, ਤੇ ਗਧੇ ਨੂੰ ਨਾ ਤਾਂ ਚੰਦਨ ਦੀ ਖੁਸ਼ਬੂ ਆ ਰਹੀ ਹੈ, ਨਾ ਉਹਨੂੰ ਪਤਾ ਲੱਗਦਾ ਐਡੀ ਮਹਿੰਗੀ ਚੀਜ਼ ਮੇਰੇ ਉੱਪਰ ਲੱਦੀ ਹੋਈ ਹੈ। ਉਹ ਸਿਰਫ ਭਾਰ ਹੀ ਸਮਝਦਾ, ਨਾ ਗਧੇ ਨੂੰ ਚੰਦਨ ਦੀ ਕੀਮਤ ਪਤਾ ਹੈ, ਨਾ ਉਹਦੀ ਖੁਸ਼ਬੂ ਹੀ ਜਾਣਦਾ। ਉਹ ਤਾਂ ਇਹ ਸਮਝਦਾ ਵੀ ਭਾਰ ਚੁੱਕਿਆ ਹੋਇਆ। ਇਹ ਤਾਂ ਵਿਦਵਾਨ ਬੰਦਾ ਵੀ ਬਣ ਜਾਏ ਤੇ ਜੇ ਉਹ ਕ੍ਰੋਧ ਕਰੇ ਤੇ ਕਹਿੰਦੇ ਉਹ ਗਧੇ ਵਰਗਾ, ਉਹਨੇ ਗ੍ਰੰਥਾਂ ਦਾ ਭਾਰ ਹੀ ਚੁੱਕਿਆ ਹੋਇਆ, ਕਿਉਂਕਿ ਉਹਦੀ ਖੁਸ਼ਬੂ ਨਹੀਂ, ਜਿਹੜੀ ਉਹਦੀ ਉਸਤਤ ਨਹੀਂ ਹੁੰਦੀ। ਕ੍ਰੋਧੀ ਬੰਦੇ ਦੀ ਉਸਤਤ ਨਹੀਂ ਹੁੰਦੀ, ਹਰ ਜਗ੍ਹਾ ਉਹ ਇੱਕ ਦੂਰ ਹੀ ਰਹਿੰਦੇ ਕਿ ਕ੍ਰੋਧੀ ਬੰਦਾ।
ਤਾਂ ਲੋਕੀ ਇਹਦਾ ਇੱਜ਼ਤ ਮਾਨ ਨਹੀਂ ਕਰਦੇ ਕ੍ਰੋਧੀ ਦਾ। ਉਹ ਕਹਿੰਦੇ ਇਸ ਤੋਂ ਦੂਰ ਹੀ ਠੀਕ ਆ, ਕਿ ਕ੍ਰੋਧੀ ਬੰਦਾ ਕੀ ਪਤਾ ਕਦੋਂ ਕ੍ਰੋਧ ਕਰ ਲੇ। ਕਹਿੰਦੇ ਇਸ ਕਰਕੇ ਉਸਦੇ ਗੁਣ ਨਹੀਂ ਪ੍ਰਗਟ ਹੁੰਦੇ, ਖੁਸ਼ਬੂ ਨਹੀਂ ਆਉਂਦੀ ਉਹਦੀ, ਉਹਨਾਂ ਉਹਨੂੰ ਕੀਮਤ ਹੀ ਪਤਾ। ਐਸੇ ਕ੍ਰੋਧ ਵਾਲਾ ਬੰਦਾ ਹੁੰਦਾ। ਇੱਕ ਸ਼ਹਿਰ ਦੇ ਵਿੱਚ ਇੱਕ ਸ਼ਾਹੂਕਾਰ ਰਹਿੰਦਾ, ਬੜਾ ਅੱਛਾ ਕਾਰੋਬਾਰ ਹੈ ਉਹਦਾ, ਪਤਨੀ ਹੈ, ਇੱਕ ਬੇਟੀ, ਇੱਕ ਛੋਟਾ ਬੇਟਾ ਹੈ, ਹੈ ਭਜਨ ਸੇਵਾ ਵਾਲੇ ਵੀ, ਲੇਕਿਨ ਉਹ ਬੰਦੇ ਦਾ ਕ੍ਰੋਧੀ ਸੁਭਾਅ ਬਹੁਤ ਹੈ, ਬੜਾ ਕ੍ਰੋਧ ਕਰਦਾ। ਘਰ ਵਿੱਚ ਬੜੀ ਵਾਰੀ ਸਮਝਾਤੀ ਉਸਨੂੰ, ਦੇਖੋ ਪਰਮੇਸ਼ਰ ਨੇ ਸਭ ਕੁਝ ਦਿੱਤਾ ਸਾਨੂੰ, ਤੇ ਕ੍ਰੋਧ ਕਿਉਂ ਕਰਦੇ? ਬੱਚਿਆਂ 'ਤੇ ਬੜਾ ਕ੍ਰੋਧ ਕਰਦਾ, ਜਰਾ ਜਿਹੀ ਗਲਤੀ ਹੋ ਜਾਏ ਬੜਾ ਕ੍ਰੋਧ ਕਰਦਾ। ਇੱਕ ਵਾਰ ਕੋਈ ਸੰਤ ਮਹਾਤਮਾ ਆਏ, ਉਹਨਾਂ ਸੇਵਾ ਕੀਤੀ ਤੇ ਕਹਿੰਦੇ ਇੱਥੇ ਬੜਾ ਭਾਰੀ ਹੁਣ ਨਾ ਰਸ਼ ਹੋ ਗਿਆ। ਹੁਣ ਕਿਹਾ ਵੀ ਤੁਸੀਂ ਇੱਥੇ ਰਹੋ। ਮਹਾਤਮਾ ਨੂੰ ਕਿਹਾ ਅਸੀਂ ਇੱਥੇ ਨਾ ਬੜਾ ਰਸ਼ ਹੈ, ਅਸ਼ਾਂਤ ਵਾਤਾਵਰਨ ਹੈ, ਸ਼ਾਂਤੀ ਵਾਲੀ ਜਗ੍ਹਾ ਰਹਿੰਦੇ ਹਾਂ। ਹਾਂ, ਕਿਤੇ ਤੁਸੀਂ ਸ਼ਾਂਤ ਜਗ੍ਹਾ 'ਤੇ ਰਹੇ ਤਾਂ ਅਸੀਂ ਉੱਥੇ ਜ਼ਰੂਰ ਤੁਹਾਡੇ ਕੋਲ ਰਵਾਂਗੇ ਆ ਕੇ। ਉਹ ਮਨ 'ਚ ਵੀ ਖਿਆਲ ਆਇਆ, ਸੱਚਮੁੱਚ ਬਹੁਤ ਭੀੜ ਭੜੱਕਾ ਹੋ ਗਿਆ, ਕੋਈ ਸਾਫ਼ ਖੁੱਲ੍ਹੀ ਜਗ੍ਹਾ ਰਹੀ ਹੈ ਚੱਲ ਕੇ। ਪੈਸਾ ਬਥੇਰਾ ਸੀ, ਵਿਚਾਰ ਕੀਤਾ ਵੀ ਸ਼ਹਿਰ ਤੋਂ ਬਾਹਰ ਖੁੱਲ੍ਹੀ ਜਗ੍ਹਾ 'ਤੇ ਜ਼ਮੀਨ ਖਰੀਦਦੇ ਹਾਂ, ਉੱਥੇ ਰਹਿੰਦੇ, ਠੰਡੀ ਖੁੱਲ੍ਹੀ ਹਵਾ, ਸ਼ੁੱਧ ਹਵਾ, ਸ਼ੁੱਧ ਪਾਣੀ ਹੁੰਦਾ। ਸ਼ਹਿਰਾਂ ਵਿੱਚ ਗੰਦਲਾ ਹੀ ਪਾਣੀ ਹੁੰਦਾ, ਗੰਦੀ ਹਵਾ ਹੁੰਦੀ। ਚਲੋ ਫਿਰ ਬਾਹਰ ਰਹਿ ਗਏ, ਬੜੀ ਸਾਰੀ ਜ਼ਮੀਨ ਖਰੀਦ ਲਈ, ਚਲੋ ਆਪਣਾ ਖੇਤੀਬਾੜੀ ਦਾ ਕੰਮ ਕਰਾਂਗੇ। ਉਸ ਜ਼ਮੀਨ ਵਿੱਚ ਇੱਕ ਛੋਟਾ ਜਿਹਾ ਮਕਾਨ ਬਣਿਆ ਹੋਇਆ ਸੀ। ਕੁਝ ਸਮੇਂ ਬਾਅਦ ਸੋਚਦੇ ਚਲੋ ਹੁਣ ਇੱਥੋਂ ਘਰ ਛੱਡ ਕੇ ਉੱਥੇ ਰਹਾਂਗੇ ਅਤੇ ਇੱਥੇ ਵੇਚ ਵਟਾ ਜਾਂਦੇ, ਕੀ ਕਰਨਾ ਇੱਥੇ ਸ਼ਹਿਰ ਵਿੱਚ। ਇਸੇ ਪੈਸੇ ਨਾਲ ਉੱਥੇ ਬੜਾ ਸਾਰਾ ਹਵੇਲੀ ਵਰਗਾ ਮਕਾਨ ਬਣਾਵਾਂਗੇ ਅਤੇ ਇੱਥੇ ਨਿਵਾਸ ਕਰਾਂਗੇ। ਜ਼ਮੀਨ ਬਥੇਰੀ ਹੈ, ਬੜੀ ਆਮਦਨ ਹੋ ਜਾਏਗੀ। ਐਸੇ ਵਿਚਾਰ ਦੇ ਨਾਲ ਉਹ ਪਰਿਵਾਰ ਨੂੰ ਲੈ ਕੇ ਚਲਾ ਗਿਆ, ਉੱਥੇ ਸ਼ਿਫਟ ਹੋ ਗਿਆ। ਇੱਥੋਂ ਫਿਰ ਉਹਨੇ ਜ਼ਮੀਨ ਜਾਇਦਾਦ ਸਾਰੀ ਵੇਚ ਦਿੱਤੀ, ਜੋ ਵੀ ਉੱਥੇ ਸ਼ਹਿਰ 'ਚ ਸੀਗਾ ਮਕਾਨ ਇਤਿਆਦਿ। ਉਹ ਪੈਸਾ ਇੱਕ ਵੱਡਾ ਸਾਰਾ ਥੈਲਾ ਭਰ ਕੇ ਲੈ ਗਿਆ, ਉੱਥੇ ਘਰ ਰੱਖ ਦਿੱਤਾ ਉਸਨੇ, ਘਰ ਵਾਲੀ ਨੂੰ ਦੇ ਦਿੱਤਾ ਸੰਭਾਲਣ ਵਾਸਤੇ।
ਤੇ ਆਪ ਕਹਿੰਦਾ ਮੈਂ ਵੀ ਜਰਾ ਇਸ਼ਨਾਨ ਪਾਣ ਕਰ ਲਵਾਂ। ਘਰ ਵਾਲੀ ਕਹਿੰਦੀ ਵੀ ਘਰ ਵਾਲਾ ਆਇਆ ਬਾਹਰੋਂ ਦੂਰੋਂ, ਚਲੋ ਮੈਂ ਇਹਦੇ ਵਾਸਤੇ ਲੰਗਰ ਤਿਆਰ ਕਰਾਂ ਛੇਤੀ ਨਾਲ। ਤੋ ਪਾਣੀ ਲੈਣ ਚਲ ਗਈ। ਥੈਲੇ ਉਹਨੇ, ਕਿਉਂਕਿ ਛੋਟਾ ਜਿਹਾ ਕਮਰਾ ਸੀ, ਕਿਨਾਰੇ 'ਤੇ ਰੱਖ ਦਿੱਤਾ। ਤੰਦੂਰ ਬਾਲਤਾ ਉਹਨੇ ਵੀ ਤੰਦੂਰ 'ਤੇ ਰੋਟੀਆਂ ਬਣਾ ਲਾਂਗੇ। ਤੰਦੂਰ ਥੋੜ੍ਹਾ ਹੁਣ ਗਿਆ, ਉਹ ਗਈ ਖੂਹ 'ਤੇ ਪਾਣੀ ਲੈਣ। ਅੱਗ ਬਲਦੀ ਸੀ। 3-4 ਸਾਲ ਦਾ ਛੋਟਾ ਬੱਚਾ ਸੀ। ਉਹ ਖੇਲਦਾ ਖੇਲਦਾ ਉਹਨੇ ਉਹ ਖਿੱਚ ਲਿਆ ਨੋਟਾਂ ਵਾਲਾ ਥੈਲਾ, ਉਹ ਤੰਦੂਰ 'ਚ ਪਾ ਦਿੱਤਾ ਉਹਨੇ। ਜਦੋਂ ਤੰਦੂਰ 'ਚ ਪਾਇਆ ਤਾਂ ਉੱਥੋਂ ਨਹਾ ਕੇ ਆਇਆ, ਉਹਨੇ ਦੇਖਿਆ ਥੈਲਾ ਕਿੱਥੇ ਗਿਆ, ਥੈਲਾ ਨਹੀਂ ਦਿਸੇ। ਇੱਧਰ ਉੱਧਰ ਲੱਭਿਆ ਉਹਨੇ, ਕਿਤੇ ਨਹੀਂ, ਉਹ ਥੋੜ੍ਹਾ ਜਿਹਾ ਕੱਪੜਾ ਦਿਸ ਗਿਆ ਤੰਦੂਰ 'ਚ। ਉਹ ਕਹਿੰਦਾ ਖੋ ਸਾਰਾ ਧਨ ਜਿੰਨਾ ਵੀ ਮਿਲਿਆ ਉਹ ਸਾਰੇ ਇਸ ਬੇਟੇ ਨੇ ਤੰਦੂਰ 'ਚ ਸਾੜ ਦਿੱਤਾ, ਸਾਰੇ ਨੋਟ ਸੜ ਗਏ। ਮੈਂ ਸੋਚਿਆ ਮੈਂ ਬੜੀ ਸਾਰੀ ਤੇ ਹਵੇਲੀ ਬਣਾਵਾਂਗਾ। ਇੰਨਾ ਗੁੱਸਾ ਉਹਨੂੰ ਚੜ੍ਹਿਆ, ਉਹਨੇ ਬੇਟੇ ਨੂੰ ਚੁੱਕ ਕੇ ਤੰਦੂਰ 'ਚ ਪਾ ਦਿੱਤਾ। 10-12 ਸਾਲਾਂ ਦੀ ਕੁੜੀ ਉੱਤੇ ਖੜ੍ਹੀ ਸੀ ਉਹਦੀ ਬੇਟੀ। ਉਹਨੇ ਦੇਖਿਆ ਉਹ ਭਰਾ ਨੂੰ ਪਿਓ ਨੇ ਤੰਦੂਰ 'ਚ ਪਾ ਦਿੱਤਾ। ਦੌੜੀ ਗਈ ਮਾਂ ਨੂੰ ਦੱਸਣ ਵਾਸਤੇ, ਮਾਂ ਪਿਤਾ ਨੇ ਭਰਾ ਨੂੰ ਤੰਦੂਰ 'ਚ ਪਾ ਦਿੱਤਾ, ਮੁੰਨਾ ਸੜ ਗਿਆ। ਵੈਸੀ ਮਾਂ ਘਬਰਾਈ, ਇੱਕੋ ਇੱਕ ਬੇਟਾ ਸੀ, ਬੜੇ ਸਧਰਾਂ ਨਾਲ ਬੜੇ ਚਿਰ ਬਾਅਦ ਹੋਇਆ ਸੀ। 10-12 ਸਾਲ ਦੀ ਬੇਟੀ ਹੈ, ਛੋਟਾ ਬੇਟਾ ਹੈ, ਬੜੀ ਸਧਰਾਂ ਨਾਲ ਬੱਚੇ ਪੈਦਾ ਹੋਏ। ਤੇ ਸੋਚਦੀ ਵੀ ਧਨ ਵੀ ਚਲਾ ਗਿਆ ਸਾਰਾ, ਬੇਟਾ ਵੀ ਚਲਾ ਗਿਆ, ਮੈਂ ਕੀ ਕਰਨਾ ਜੀ ਕੇ। ਇਹ ਚੀਜ਼ ਹੁੰਦੀ ਹੈ, ਬੱਚਿਆਂ ਵਾਸਤੇ ਬੰਦਾ ਜਿੰਦਾ, ਧਨ ਵਾਸਤੇ ਆਪਣਾ ਸੁੱਖ ਆਨੰਦ ਲੈਂਦਾ। ਨਾ ਧਨ ਰਿਹਾ ਤਾਂ ਨਾ ਬੇਟਾ ਰਿਹਾ। ਉਹਨੇ ਖੂਹ ਛਾਲ ਮਾਰਤੀ। ਬੇਟੀ ਬੜੀ ਘਬਰਾਈ, ਘਰੋਂ ਸੰਦੇਸ਼ਾ ਦਿੱਤਾ ਮਾਂ ਨੂੰ, ਮਾਂ ਨੇ ਛਾਲ ਮਾਰਤੀ। ਫਿਰ ਘਬਰਾਈ ਦੌੜੀ ਪਿਤਾ ਨੂੰ ਦੱਸਣ ਵਾਸਤੇ ਵੀ ਮਾਂ ਨੇ ਤਾਂ ਖੂਹ ਛਾਲ ਮਾਰ ਦਿੱਤੀ। ਉਹ ਸੋਚਦਾ ਹੁਣ ਕੀ ਕਰਾਂ, ਨਾ ਬੇਟਾ ਰਿਹਾ, ਨਾ ਧਨ ਰਿਹਾ, ਨਾ ਘਰ ਵਾਲੀ ਰਹੀ, ਮੈਂ ਵੀ ਕਰਨਾ ਜੀ ਕੇ। ਉਹ ਵੀ ਅੰਦਰ ਗਿਆ ਤੇ ਉਹਨੇ ਫਾਹੀ ਲਾ ਲਈ, ਉਹ ਵੀ ਮਰ ਗਿਆ। ਇਹ ਕ੍ਰੋਧ ਹੈ। ਕ੍ਰੋਧ ਨੇ ਜਰਾ ਸਮੇਂ 'ਚ ਥੋੜ੍ਹੇ ਮਿੰਟਾਂ 'ਚ ਸਾਰਾ ਪਰਿਵਾਰ ਖਤਮ ਕਰਤਾ। ਕਹਿੰਦੇ ਇਹ ਕ੍ਰੋਧ ਕਠਿਨ ਹੈ। ਕਠਿਨ ਕ੍ਰੋਧ ਘਟ ਹੀ ਕੇ ਭੀਤਰ, ਜੇ ਸੁਧ ਸਭ ਬਿਸਰਾਈ। ਮਤ ਮਾਰਤੀ ਉਹਨੇ ਸਾਰੀ ਕ੍ਰੋਧ ਨੇ। ਜਰਾ ਜਿਹਾ ਬਸ ਇੰਨੇ ਜਿਹੀ ਗੱਲ ਵਿੱਚ ਸਾਰਾ ਪਰਿਵਾਰ ਖਤਮ ਹੋ ਗਿਆ। ਇਸ ਕੇ ਨੌਵੇਂ ਪਾਤਸ਼ਾਹ ਫਰਮਾਨ ਕਹਿੰਦੇ ਕਠਿਨ ਕ੍ਰੋਧ ਘਟ ਹੀ ਕੇ ਭੀਤਰ। ਇਹ ਬੜਾ ਕਠਿਨ ਹੈ ਰੋਕਣਾ ਕ੍ਰੋਧ ਨੂੰ, ਰਹਿੰਦਾ ਸਰੀਰ ਦੇ ਅੰਦਰ ਹੀ ਹੈ। ਜੈ ਸੁਧ ਸਭ ਵਿਸਰਾਈ, ਇਹ ਸੁਧ ਬੁੱਧ ਦਾ ਨਾਸ਼ ਕਰ ਦਿੰਦਾ ਕ੍ਰੋਧ।
ਐਸਾ ਕ੍ਰੋਧ ਹੈ। ਇੱਕ ਮਹਾਤਮਾ ਨੂੰ ਸੇਵਕ ਕਹਿਣ ਲੱਗਾ, ਮਹਾਰਾਜ 12 ਸਾਲ ਹੋ ਗਏ ਮੈਨੂੰ ਤੁਹਾਡੇ ਚਰਨਾਂ 'ਚ ਸੇਵਾ ਕਰਦਿਆਂ ਨੂੰ, ਮੇਰਾ ਮਨ ਸ਼ਾਂਤ ਹੀ ਨਹੀਂ। ਬੜਾ ਮੈਨੂੰ ਵਿਚਾਰ ਆਉਂਦੇ, ਤੁਸੀਂ ਬੜੇ ਆਨੰਦ ਨਾਲ ਰਹਿੰਦੇ ਹੋ, ਕੋਈ ਗੁੱਸਾ ਨਹੀਂ ਕਰਦੇ, ਬੜੇ ਸ਼ਾਂਤ ਰਹਿੰਦੇ, ਆਨੰਦ ਰਹਿੰਦੇ, ਲੇਕਿਨ ਮੈਨੂੰ ਮੇਰੇ ਮਨ ਨੂੰ ਸ਼ਾਂਤੀ ਨਹੀਂ ਮਿਲੀ। ਮਹਾਤਮਾ ਕਹਿਣ ਲੱਗੇ, ਕ੍ਰੋਧ ਨਹੀਂ ਕਰਨਾ। ਜਿੱਥੇ ਅੱਗ ਬਲਦੀ ਉਹਨਾਂ 'ਤੇ ਫੁੱਲ ਨਹੀਂ ਲੱਗ ਸਕਦੇ। ਫੁੱਲ ਲਗਾਉਣੇ ਹੋ ਤਾਂ ਸਾਫ਼ ਕਿਆਰੀ ਚਾਹੀਦੀ, ਠੰਡੀ। ਜ਼ਿਆਦਾ ਧੁੱਪ ਪਏ ਤਾਂ ਵੀ ਕੁਮਲਾ ਜਾਂਦੇ ਨੇ ਪੇੜ ਪੌਦੇ, ਪਾਣੀ ਦੇਣਾ ਪੈਂਦਾ ਉਹਨਾਂ ਨੂੰ। ਅਤੇ ਕ੍ਰੋਧ ਜਗ੍ਹਾ ਫੁੱਲ ਲੱਗ ਨਹੀਂ ਸਕਦੇ। ਜਿੱਥੇ ਅੱਗ ਬਲਦੀ ਉੱਥੇ ਕਿਤੇ ਫੁੱਲ ਲੱਗੇ। ਕਹਿੰਦੇ ਮਹਾਰਾਜ ਮੈਂ ਤਾਂ ਕ੍ਰੋਧ ਕਰਦਾ ਨਹੀਂ। ਕਹਿੰਦੇ ਵੀ ਦੱਸ ਦਾਂਗੇ ਤੈਨੂੰ ਕਦੋਂ ਕਰਦਾ ਕ੍ਰੋਧ। ਇੱਕ ਦਿਨ ਮਹਾਤਮਾ ਲੱਗੇ ਚੇਲੇ ਨੂੰ ਵੀ ਤੂੰ ਅੱਜ ਤੂੰ ਕਥਾ ਕਰ। ਬੜਾ ਖੁਸ਼ ਹੋਇਆ ਵੀ ਮੈਨੂੰ ਮਹਾਤਮਾ ਨੇ ਕਿਹਾ ਵੀ ਕਥਾ ਕਰ। ਕਥਾ ਕਰਨ ਲੱਗਾ। ਇੱਕ ਸੇਵਕ ਨੂੰ ਸਮਝਾਇਆ, ਉਥੋਂ ਸੰਗਤ ਨੂੰ ਇੱਕ ਨੂੰ ਬੰਦੇ ਨੂੰ ਕਹੇ, ਉਹ ਪਰੇ ਬੰਦੇ ਨੂੰ ਵੀ ਜਦੋਂ ਇਹ ਕਥਾ ਕਰੇ ਅੱਗ ਮੰਗ ਲਵੇ ਇਸ ਤੋਂ। ਕਹਿੰਦਾ ਮਹਾਰਾਜ ਮੈਨੂੰ ਗੁੱਸਾ ਨਾ ਕਰੇ। ਕਹਿੰਦਾ ਕੋਈ ਨਹੀਂ, ਅਸੀਂ ਬੈਠੇ ਹਾਂ। ਕਥਾ ਸ਼ੁਰੂ ਹੋ ਗਈ, ਬੜੇ ਆਨੰਦ ਨਾਲ ਕਥਾ ਕਰਦਾ ਪਿਆ। ਥੋੜ੍ਹੀ ਦੇਰ ਬਾਅਦ ਉਹ ਬੰਦਾ ਕੋਲ ਆ ਕੇ ਬੈਠ ਗਿਆ। ਕਹਿੰਦਾ ਮਹਾਤਮਾ ਜੀ ਅਗਨੀ ਚਾਹੀਦੀ ਹੈ। ਉਹਨੇ ਕਹਿੰਦਾ ਇੱਥੇ ਅਗਨੀ ਨਹੀਂ ਹੈ, ਰਸੋਈ ਕੋਲ ਚੱਲ ਜਾਓ। ਥੋੜ੍ਹੀ ਦੇਰ ਉਹਨੇ ਫੇਰ ਕਹਿਤਾ, ਮਹਾਤਮਾ ਜੀ ਅਗਨੀ ਚਾਹੀਦੀ। ਫਿਰ ਉਹਨੇ ਥੋੜ੍ਹੀ ਜ਼ੋਰ ਨਾਲ ਕਿਹਾ ਵੀ ਇੱਥੇ ਥੋੜ੍ਹੀ ਅਗਨੀ, ਅੰਦਰ ਚੱਲਿਆ ਚੁੱਲ੍ਹੇ ਕੋਲ, ਉੱਥੇ ਅਗਨੀ ਹੋਏਗੀ। ਤੀਸਰੀ ਵਾਰੀ ਪੁੱਛਿਆ ਤਾਂ ਇੱਕਦਮ ਗੁੱਸੇ 'ਚ ਖੜ੍ਹਾ ਹੋ ਗਿਆ, ਮੈਂ ਤੈਨੂੰ ਦੱਸਣਾ ਅਗਨੀ। ਉਹਨੇ ਡੰਡਾ ਫੜ ਲਿਆ, ਕੁੱਟਣ ਲੱਗਾ। ਮਹਾਤਮਾ ਜੀ ਕਿਹਾ ਕੀ ਕਰਦਾ, ਤਿੰਨ ਵਾਰੀ ਬਚਨ ਨਹੀਂ ਤੇਰੇ ਤੋਂ ਸਹਾਰਿਆ ਜਾ ਸਕਿਆ। ਇਹੀ ਉਹਨੇ ਕਿਹਾ ਨਾ ਅਗਨੀ ਚਾਹੀਦੀ, ਤੂੰ ਇਹ ਗੱਲ ਨਹੀਂ ਸਹਾਰ ਸਕਿਆ। ਬਸ ਕਹਿੰਦੇ ਇੱਥੇ ਇਸੇ ਕਰਕੇ ਤੇਰੇ ਮਨ ਨੂੰ ਸ਼ਾਂਤੀ ਨਹੀਂ। ਮਨ ਸ਼ਾਂਤ ਤਾਂ ਹੀ ਹੁੰਦਾ ਹੈ ਜਦੋਂ ਗਿਆਨ ਅਵਸਥਾ ਹੁੰਦੀ ਹੈ। ਗਿਆਨ ਨਾਲ ਕ੍ਰੋਧ ਨੂੰ ਵੀ ਰੋਕਿਆ ਜਾਂਦਾ, ਪਰ ਜਿਹਨੂੰ ਹੰਕਾਰ ਹੋ ਜਾਏ ਉਹਦਾ ਕ੍ਰੋਧ ਕਿੱਦਾਂ ਰੁਕ ਸਕਦਾ? ਉਹ ਤਾਂ ਗਰਮੀ 'ਚ ਹੀ ਰਹਿੰਦਾ। ਮਹਾਤਮਾ ਕੋਲ ਬੜੇ ਬੰਦੇ ਬੈਠੇ ਨੇ, ਧੂਣਾ ਰਮਿਆ ਹੋਇਆ, ਥੋੜ੍ਹੀ ਥੋੜ੍ਹੀ ਠੰਡ ਹੈ, ਧੂਣੇ 'ਚ ਬੈਠੇ ਬੰਦੇ ਨਾਲ ਮਹਾਤਮਾ ਜੀ ਬਚਨ ਬਿਲਾਸ ਕਰ ਰਹੇ।
ਉਹ ਚਾਰ ਬੰਦੇ ਬੈਠੇ ਆ ਕੇ ਕਹਿੰਦੇ, ਮਹਾਤਮਾ ਜੀ ਦੀ ਪ੍ਰੀਖਿਆ ਕਰੀਏ ਵੀ ਬੜਾ ਉਪਦੇਸ਼ ਕਰਦੇ ਨੇ, ਕੀ ਇਹਨਾਂ ਦਾ ਹਾਲ ਚਾਲ ਕੀ ਹੈ? ਕਹਿੰਦੇ ਠੀਕ ਹੈ, ਪੁੱਛ ਲੈਂਦੇ। ਇੱਕ ਬੰਦਾ ਉਹਨਾਂ 'ਚ ਤੇਜ਼ ਜਿਹਾ ਸੀਗਾ ਉਹਨਾਂ 'ਚ, ਕਹਿੰਦੇ ਮਹਾਰਾਜ ਆਪ ਦਾ ਨਾਮ ਕੀ ਹੈ? ਮਹਾਤਮਾ ਕਹਿੰਦੇ ਸ਼ੀਤਲ ਦਾਸ। ਕਥਾ ਪ੍ਰਸੰਗ ਚੱਲਦਾ ਪਿਆ। ਥੋੜ੍ਹੀ ਦੇਰ ਫਿਰ ਪੁੱਛ ਲਿਆ ਉਹਨੇ, ਮਹਾਤਮਾ ਜੀ ਆਪ ਦਾ ਨਾਮ? ਸ਼ੀਤਲ ਦਾਸ। ਥੋੜ੍ਹੀ ਦੇਰ ਬਾਅਦ ਫੇਰ ਇੱਕ ਵਾਰੀ ਜਦੋਂ ਪੁੱਛਿਆ ਉਹਨੇ, ਉਹਨੇ ਚਿਮਟਾ ਉਠਾਇਆ, ਮਹਾਤਮਾ ਨੇ ਉਹਦੇ ਮਗਰ ਦੌੜਿਆ, ਤੈਨੂੰ ਦੱਸਾਂ ਮੈਂ ਤੈਨੂੰ ਮੇਰਾ ਨਾਂ ਕੀ ਹੈ। ਉਹ ਦੌੜਿਆ ਅੱਗੋਂ ਤੇ ਪਿੱਛੇ ਪਿੱਛੇ ਮਹਾਤਮਾ ਦੌੜਿਆ ਜਾਂਦਾ। ਕਹਿੰਦਾ ਮਹਾਰਾਜ ਸੀਤਲ ਦਾਸ ਕਿ ਭਾਂਬੜ ਦਾਸ, ਤੁਸੀਂ ਇੰਨੇ ਜਿਹਾ ਤਾਂ ਸਾਰ ਨਹੀਂ ਸਕੇ ਵੀ ਨਾਂ ਹੀ ਪੁੱਛਿਆ ਮੈਂ ਤੁਹਾਡਾ, ਉਹ ਨਾਂ ਦੀ ਤੁਹਾਡੀ ਏਡੀ ਗਰਮੀ ਚੜ੍ਹ ਗਈ ਤੁਹਾਨੂੰ, ਨਾਂ ਰੱਖਿਆ ਸੀਤਲ ਦਾਸ ਤੇ ਤਿੰਨ ਵਾਰੀ ਪੁੱਛਿਆ ਤੇ ਤੁਸੀਂ ਸਹਾਰ ਨਹੀਂ ਸਕੇ, ਤੇ ਭਾਂਬੜ ਦਾਸ ਨਾਂ ਰੱਖ ਲਓ ਆਪਣਾ। ਫਿਰ ਮਹਾਤਮਾ ਸਮਝ ਆਈ, ਉਹ ਸੱਚਮੁੱਚ ਅੰਦਰ ਬੜੀ ਗਰਮੀ, ਬੜਾ ਕ੍ਰੋਧ, ਐਸਾ ਕ੍ਰੋਧ ਹੈ। ਇਹ ਜਿਹੜਾ ਕ੍ਰੋਧ ਹੈ ਇਹ ਉਹਦੇ ਭਗਤੀ ਦਾ ਨਾਸ਼ ਕਰ ਦਿੰਦਾ। ਜਿੰਨੀ ਉਹਦੀ ਭਗਤੀ ਹੋਵੇ, ਸੇਵਾ ਹੋਵੇ, ਸਿਮਰਨ ਹੋਏ, ਇਹ ਭਗਤੀ ਸੇਵਾ ਸਿਮਰਨ ਦਾ ਨਾਸ਼ ਕਰਦਾ। ਇਹ ਕ੍ਰੋਧ ਹੈ। ਇਸ ਕਰਕੇ ਮਹਾਰਾਜ ਫਰਮਾਨ ਕਰਦੇ ਨੇ, ਸਾਧੂ ਇਹ ਮਨ ਗੇਹੋ ਨਾ ਜਾਏ। ਇਹ ਮਨ ਪਕੜ 'ਚ ਨਹੀਂ ਆਉਂਦਾ। ਕਿਉਂ? ਇੱਕ ਤਾਂ ਤ੍ਰਿਸ਼ਨਾ ਨਾਲ ਲੱਗੀ ਤੇ ਚੰਚਲ ਤ੍ਰਿਸ਼ਨਾ ਸੰਗ ਬਸਤ ਹੈ, ਜਾਂ ਤੇ ਥਿਰ ਨ ਰਹਾਈ। ਇਹ ਤ੍ਰਿਸ਼ਨਾ ਨਾਲ ਰਹਿੰਦੀ, ਇਸ ਕਰਕੇ ਮਨ ਥਿਰ ਰਹਿੰਦਾ ਹੀ ਨਹੀਂ, ਸਥਿਰ ਹੀ ਨਹੀਂ ਰਹਿੰਦਾ। ਰਹਾਉ ਕਠਨ ਕ੍ਰੋਧ ਘਟ ਹੀ ਕੇ ਭੀਤਰ, ਜੈ ਸੁਧ ਸਭ ਬਿਸਰਾਈ। ਸਭ ਮਤ ਮਾਰ ਦਿੱਤੀ, ਸਾਰਾ ਪਰਿਵਾਰ ਖਤਮ ਹੋ ਗਿਆ, ਧਨ ਖਤਮ ਹੋ ਗਿਆ, ਪੁੱਤਰ ਖਤਮ ਹੋ ਗਿਆ, ਘਰ ਵਾਲੀ ਖਤਮ ਹੋ ਗਈ, ਆਪ ਵੀ ਮਰ ਗਏ। ਦੇਖਦੇ ਦੇਖਦੇ ਸਾਰਾ ਪਰਿਵਾਰ ਖਤਮ ਹੋ ਗਿਆ। ਰਤਨ ਗਿਆਨ ਸਭ ਕੋ ਹਿਰ ਲੀਨਾ, ਤਾਂ ਸਿਉ ਕਛ ਨ ਬਸਾਈ। ਇਹ ਰਤਨ ਗਿਆਨ ਹੈ, ਸਭ ਕੋ ਹਰ ਲੀਨਾ। ਇਹ ਕ੍ਰੋਧ ਸਾਰਾ ਕੁਝ ਹੀ ਛੋਹ ਲੈਂਦਾ। ਗਿਆਨ ਹੈ ਬੜਾ ਕੀਮਤੀ, ਖਤਮ ਹੋ ਗਿਆ ਗਿਆਨ, ਸਾਰਿਆਂ ਨੂੰ ਇਹ ਹਰ ਲੈਂਦਾ। ਤਾਂ ਸੇ ਕਛ ਨ ਬਸਾਈ, ਕਹਿੰਦੇ ਮੇਰੇ ਉਸ ਤੋਂ ਬਚਦਾ ਹੀ ਨਹੀਂ। ਜੋਗੀ ਜਤਨ ਕਰਤ ਸਭ ਹਾਰੇ, ਗੁਣੀ ਰਹੇ ਗੁਣ ਗਾਈ। ਜੋਗੀ ਨੇ ਬੜਾ ਯਤਨ ਕੀਤਾ ਕ੍ਰੋਧ ਨੂੰ ਹਟਾਉਣ ਦਾ, ਸਭ ਹਾਰੇ, ਹਾਰ ਗਏ, ਕਿਉਂਕਿ ਕ੍ਰੋਧ ਚੰਡਾਲ ਹੈ, ਮਗਰ ਬਹਿ ਜਾਂਦਾ। ਗੁਣੀ ਰਹੇ ਗੁਣ ਗਾਈ, ਉਹ ਗੁਣਗਾਨ ਹੀ ਕਰਦੇ ਰਹੇ, ਲੇਕਿਨ ਜ਼ਿਆਦਾ ਜੀ ਗੱਲ ਆ ਗਈ ਤਾਂ ਕ੍ਰੋਧ ਕਰ ਲਿਆ। ਜਨ ਨਾਨਕ ਹਰ ਭਏ ਦਿਆਲਾ ਤੋ ਸਭ ਬਿਧ ਬਨ ਆਈ। ਕਹਿੰਦੇ ਮਹਾਰਾਜ ਫਿਰ ਕਿੱਦਾਂ ਕਿਰਪਾ ਹੋਵੇ ਵੀ ਗੁਣੀ ਗਿਆਨੀ ਵੀ ਹੋ ਗਿਆ, ਬੜਾ ਬੜਾ ਕਥਾਵਾਚਕ ਵੀ ਹੋ ਗਿਆ, ਗ੍ਰੰਥ ਸ਼ਾਸਤਰ ਬਹੁਤ ਪੜ੍ਹ ਲਏ, ਨਾਂ ਵੱਡਾ ਹੋ ਗਿਆ, ਲੇਕਿਨ ਕਹਿੰਦੇ ਕ੍ਰੋਧ ਤਾਂ ਨਹੀਂ ਛੱਡਿਆ ਗਿਆ। ਕ੍ਰੋਧ ਕਿੱਦਾਂ ਛੱਡਦਾ? ਜਨ ਨਾਨਕ ਹਰ ਭਏ ਦਿਆਲਾ। ਮਹਾਰਾਜ ਕਹਿੰਦੇ ਨੇ ਜੇ ਹਰੀ ਪਰਮੇਸ਼ਰ ਦਿਆਲੂ ਹੋ ਜਾਏ ਤਾਂ ਸਭ ਬਿਧ ਬਣ ਆਈ, ਤਾਂ ਫਿਰ ਸਾਰੇ ਤਰੀਕੇ ਨਾਲ ਬਣ ਜਾਂਦੀ ਗੱਲ। ਜੇ ਪ੍ਰਭੂ ਦਿਆਲੂ ਹੋ ਜਾਣ। ਤੇ ਪ੍ਰਭੂ ਦੀ ਦਿਆਲਤਾ ਤਾਂ ਹੀ ਹੁੰਦੀ ਹੈ ਜੇ ਪ੍ਰਭੂ ਦੇ ਲਕਸ਼ ਤੇ ਚੱਲੇ, ਜੋ ਪ੍ਰਭੂ ਦੇ ਗੁਣ ਨੇ ਉਹ ਧਾਰਨ ਕਰੇ। ਪ੍ਰਭੂ ਸਭ ਦੀ ਪਾਲਣਾ ਕਰਦਾ, ਕੋਈ ਨਾ ਲਵੇ ਨਾ ਲਵੇ, ਗਾਲਾਂ ਵੀ ਕੱਢੇ ਤਾਂ ਵੀ ਪ੍ਰਭੂ ਸਭ ਨੂੰ ਭੋਜਨ ਦਿੰਦੇ ਨੇ, ਰਹਿਣ ਦਾ ਸਥਾਨ ਦਿੰਦੇ ਨੇ, ਸਾਰਾ ਉਹਦਾ ਪ੍ਰਬੰਧ ਕਰਦੇ ਨੇ। ਪ੍ਰਭੂ ਨੇ ਕਦੇ ਨਹੀਂ ਕਿਹਾ ਤੂੰ ਮੈਨੂੰ ਗਾਲਾਂ ਕੱਢਦਾ, ਮੈਂ ਨਹੀਂ ਤੈਨੂੰ ਕੁਛ ਦੇਣਾ। ਪਿਤਾ ਕਰਦਾ ਹੈ, ਉਹ ਬੱਚਾ ਕਹਿਣੇ ਤੇ ਨਾ ਚੱਲੇ, ਪਿਤਾ ਕ੍ਰੋਧ ਕਰਕੇ ਘਰੋਂ ਬਾਹਰ ਕੱਢ ਦਿੰਦਾ। ਲੇਕਿਨ ਉਹ ਪਿਤਾ ਐਸਾ ਹੈ ਕਦੇ ਨਹੀਂ ਕਿਸੇ ਨੂੰ ਬੁਰਾ ਕਰਦਾ, ਭਾਵੇਂ ਕੋਈ ਨਾਮ ਲਵੇ ਨਾ ਲਵੇ, ਗਾਲਾਂ ਵੀ ਕੱਢ ਦੇਵੇ ਤਾਂ ਵੀ ਉਹਦੀ ਸਭ ਦੀ ਪਾਲਣਾ ਕਰਦਾ ਪਰਮੇਸ਼ਰ। ਕਹਿੰਦੇ ਇਹ ਗੁਣ ਧਾਰਨ ਕਰੇ ਉਹ ਆਪਣੇ 'ਚ ਪ੍ਰਭੂ ਦੇ, ਤਾਂ ਪ੍ਰਭੂ ਦਿਆਲੂ ਹੁੰਦਾ। ਉਹ ਸਮਝਦਾ ਮੇਰੇ ਲਕਸ਼ 'ਤੇ ਚੱਲਦਾ ਇਹ ਬੰਦਾ, ਤੇ ਪ੍ਰਭੂ ਉਸ 'ਤੇ ਦਇਆ ਕਰਦੇ ਨੇ। ਤੇ ਮਹਾਰਾਜ ਇਸ ਕਰਕੇ ਫਰਮਾਨ ਕਰਦੇ ਨੌਵੇਂ ਪਾਤਸ਼ਾਹ, ਜਨ ਨਾਨਕ ਹਰ ਭਏ ਦਿਆਲਾ ਤੋ ਸਭ ਬਿਧ ਬਨ ਆਈ। ਸਾਰੇ ਤਰੀਕੇ ਨਾਲ ਫਿਰ ਬਣ ਜਾਂਦੀ ਗੱਲ, ਤੇ ਇੱਦਾਂ ਕਿਰਪਾ ਹੋ ਜਾਂਦੀ ਹੈ ਪਰਮੇਸ਼ਰ ਦੀ। ਔਰ ਜਦ ਪਰਮੇਸ਼ਰ ਦੀ ਕਿਰਪਾ ਹੋ ਜਾਂਦੀ ਹੈ ਤੇ ਫਿਰ ਕ੍ਰੋਧ ਦਾ ਨਾਸ਼ ਹੋ ਜਾਂਦਾ ਹੈ, ਤੇ ਕ੍ਰੋਧ ਦਾ ਨਾਸ਼ ਹੋ ਗਿਆ ਤੇ ਮਨ ਸ਼ਾਂਤ ਹੋ ਜਾਂਦਾ ਹੈ। ਅੱਜ ਚੇਲੇ ਨੂੰ ਸਮਝ ਆ ਗਈ, ਕਹਿੰਦਾ ਸੀ ਮੈਨੂੰ 12 ਸਾਲ ਹੋ ਗਏ ਸੇਵਾ ਕਰਦੇ ਨੂੰ, ਮਨ ਹੀ ਸ਼ਾਂਤ ਨਹੀਂ। ਤੇ ਅੱਜ ਸਮਝ ਆਈ ਮਨ ਕਿੱਦਾਂ ਸ਼ਾਂਤ ਹੁੰਦਾ। ਤੇ ਜਦ ਤੱਕ ਕ੍ਰੋਧ ਨਹੀਂ ਦੂਰ ਹੁੰਦਾ ਮਨ ਸ਼ਾਂਤ ਹੁੰਦਾ ਹੀ ਨਹੀਂ। ਭਾਵੇਂ ਜਿੰਨਾ ਮਰਜ਼ੀ ਗਿਆਨ ਪੜ੍ਹ ਲਵੇ, ਗ੍ਰੰਥ ਪੜ੍ਹ ਲਵੇ, ਵੇਦ ਸ਼ਾਸਤਰ ਪੜ੍ਹ ਲਵੇ, ਮਨ ਦੀ ਸ਼ਾਂਤੀ ਨਹੀਂ ਹੁੰਦੀ। ਤੇ ਮਨ ਦੀ ਸ਼ਾਂਤੀ ਵਾਸਤੇ ਇਹ ਤਰੀਕਾ ਦੱਸਿਆ ਗੁਰੂਦੇਵ ਨੇ, ਤੇ ਉਹਨੂੰ ਧਾਰਨ ਕਰੇਗਾ ਤੇ ਮਨ ਸ਼ਾਂਤ ਹੋ ਜਾਏਗਾ।